ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਇਨਸਾਨ ਇੱਦਾਂ ਦੇ ਵੇਖੇ ਹੋਣਗੇ ਜਿਹੜੇ ਮਿਹਨਤ ਕਰਕੇ ਬਹੁਤ ਪੈਸਾ ਕਮਾ ਲੈਂਦੇ ਨੇ, ਪਰ ਫਿਰ ਕੁਝ ਸਮੇਂ ਬਾਅਦ ਤੁਹਾਨੂੰ ਪਤਾ ਚੱਲਦਾ ਹੈ ਕਿ ਉਹ ਇਨਸਾਨ ਤਾਂ ਬਿਲਕੁਲ ਕੰਗਾਲ ਹੋ ਗਿਆ ਤੇ ਤੁਸੀਂ ਹੈਰਾਨ ਹੁੰਦੇ ਹੋ ਕਿ ਇਹ ਕੀ ਕਾਰਨ ਬਣਿਆ। ਇਹਦਾ ਕਾਰਨ ਤੁਹਾਨੂੰ ਮੈਂ ਦੱਸਦਾ। ਤੁਸੀਂ ਬੇਸ਼ੱਕ ਕਿਸੇ ਦਾ ਵੀ ਮਾੜਾ ਨਾ ਕਰੋ, ਪਰ ਫਿਰ ਵੀ ਲੋਕ ਤੁਹਾਨੂੰ ਅੱਗੇ ਵਧਦੇ ਨੂੰ ਵੇਖ ਕੇ ਬਿਲਕੁਲ ਵੀ ਨਹੀਂ ਜਰਦੇ। ਉਹ ਮੂੰਹ ਤੇ ਤਾਂ ਤੁਹਾਨੂੰ ਬਹੁਤ ਹੀ ਪਿਆਰ ਕਰਨਗੇ, ਪਰ ਪਿੱਠ ਪਿੱਛੇ ਇਹ ਸੋਚਣਗੇ ਕਿ ਇਹਨੂੰ ਪਿੱਛੇ ਕਿਵੇਂ ਸਿੱਟੀਏ। ਉਹ ਤੁਹਾਡੇ ਉੱਪਰ ਸਿੱਧਾ ਵਾਰ ਨਹੀਂ ਕਰ ਸਕਦੇ, ਉਹ ਤੁਹਾਨੂੰ ਲੁੱਕ ਛਿਪ ਕੇ ਵਾਰ ਕਰਕੇ ਪਿੱਛੇ ਸਿੱਟਦੇ ਨੇ। ਜਿਵੇਂ ਮੰਨ ਲਓ ਕੋਈ ਤੁਹਾਡੇ ਉੱਪਰ ਟੂਣਾ ਕਰਾ ਦਿੰਦਾ ਹੈ, ਕੋਈ ਹੋਰ ਚੀਜ਼ ਕਰਾ ਦਿੰਦਾ ਹੈ ਤੇ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਆਪਣੇ ਉੱਪਰ ਕੁਝ ਹੋਇਆ ਤੇ ਆਪਾਂ ਬਰਬਾਦ ਹੋ ਜਾਂਦੇ ਹਾਂ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਜ ਇੱਕ ਅਜਿਹਾ ਉਪਾਅ ਦੱਸੂੰਗਾ, ਬੇਸ਼ੱਕ ਤੁਹਾਡਾ ਕੋਈ ਆਂਢੀ ਗੁਆਂਢੀ, ਸੱਜਣ ਮਿੱਤਰ ਕੋਈ ਵੀ ਤੁਹਾਡੇ ਉੱਪਰ ਕੁਝ ਵੀ ਕਰੇ, ਉਲਟਾ ਉਹ ਬਰਬਾਦ ਹੋ ਜਾਏਗਾ ਤੇ ਤੁਹਾਡੀਆਂ ਅੱਖਾਂ ਸਾਹਮਣੇ ਇਹ ਸਭ ਕੁਝ ਹੋਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਹਰੀ ਨਾਮ ਦਾ ਵਿਅਕਤੀ ਆਪਣੇ ਪਰਿਵਾਰ ਦੇ ਵਿੱਚ ਬਹੁਤ ਹੀ ਖੁਸ਼ ਰਹਿੰਦਾ ਸੀ। ਹਰੀ ਦੀ ਇੱਕ ਪਤਨੀ, ਇੱਕ ਛੋਟਾ ਜਿਹਾ ਬੇਟਾ, ਮਾਂ-ਬਾਪ ਸਾਰੇ ਆਪਸ ਦੇ ਵਿੱਚ ਮਿਲ ਕੇ ਰਹਿੰਦੇ ਸੀ। ਹਰੀ ਦਾ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ ਸੀ। ਹਰੀ ਬਹੁਤ ਹੀ ਵਧੀਆ ਪੈਸੇ ਕਮਾਉਂਦਾ ਸੀ ਤੇ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ ਸੀ। ਹਰੀ ਰੱਬ ਨੂੰ ਬਹੁਤ ਹੀ ਮੰਨਦਾ ਸੀ। ਹਰੀ ਸੋਚਦਾ ਸੀ ਕਿ ਮੈਂ ਮਿਹਨਤ ਕਰ ਰਿਹਾ, ਰੱਬ ਮੈਨੂੰ ਫਲ ਦੇ ਰਿਹਾ। ਹਰੀ ਸਵੇਰ ਸ਼ਾਮ ਰੱਬ ਨੂੰ ਯਾਦ ਕਰਦਾ। ਪਰ ਹਰੀ ਦੇ ਗੁਆਂਢੀ, ਜੋ ਕਿ ਉਸ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ, ਉਹ ਨਹੀਂ ਚਾਹੁੰਦੇ ਸੀ ਕਿ ਇਹ ਤਰੱਕੀ ਕਰੇ। ਹਰੀ ਤੇ ਇੱਕ ਟਾਈਮ ਅਜਿਹਾ ਵੀ ਸੀ ਕਿ ਉਸ ਕੋਲ ਖਾਣ ਨੂੰ ਰੋਟੀ ਨਹੀਂ ਹੁੰਦੀ ਸੀ, ਪਰ ਉਸਨੇ ਮਿਹਨਤ ਕਰਕੇ ਸਭ ਕੁਝ ਕਮਾ ਲਿਆ ਸੀ। ਹਰੀ ਦੇ ਗੁਆਂਢੀਆਂ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ, ਇਸ ਕਰਕੇ ਹਰੀ ਨੂੰ ਪਿੱਛੇ ਸਿੱਟਣਾ ਚਾਹੁੰਦੇ ਸੀ। ਵੈਸੇ ਤਾਂ ਪਰਿਵਾਰ ਦੇ ਵਿੱਚ ਉਹਨਾਂ ਦੇ ਗੁਆਂਢੀਆਂ ਦਾ ਬਹੁਤ ਹੀ ਵਧੀਆ ਮੇਲ ਜੋਲ ਸੀ, ਪਰ ਵਿੱਚੋਂ ਵਿੱਚ ਲੱਗਦੇ ਸੀ। ਇਸ ਕਰਕੇ ਹਰੀ ਨੂੰ ਪਿੱਛੇ ਸਿੱਟਣ ਲਈ ਉਹ ਲੋਕ ਇੱਕ ਬਾਬੇ ਕੋਲ ਜਾਂਦੇ ਨੇ ਤੇ ਬਾਬੇ ਤੋਂ ਟੂਣਾ ਵਗੈਰਾ ਕਰਾ ਕੇ ਉਹਨਾਂ ਦੇ ਘਰ ਦੇ ਵਿੱਚ ਸੁੱਟ ਦਿੰਦੇ ਨੇ। ਹਰੀ ਦੇ ਘਰੇ ਡਰ ਦਾ ਮਾਹੌਲ ਬਣ ਜਾਂਦਾ ਹੈ। ਹਰੀ ਸੋਚਦਾ ਹੈ ਕਿ ਇਹ ਸਭ ਕੁਝ ਕਿਹਨੇ ਕਰ ਦਿੱਤਾ। ਹਰੀ ਸੋਚਦਾ ਹੈ ਕਿ ਚਲੋ ਕੋਈ ਨਹੀਂ। ਹਰੀ ਸਭ ਕੁਝ ਚੱਕ ਕੇ ਇੱਕ ਸਾਈਡ ਤੇ ਰੱਖ ਦਿੰਦਾ ਹੈ, ਪਰ ਹਰੀ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਥੋੜੇ ਦਿਨਾਂ ਬਾਅਦ ਗੁਆਂਢੀਆਂ ਨੂੰ ਪਤਾ ਚੱਲਦਾ ਹੈ ਕਿ ਹਰੀ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ, ਤਾਂ ਫਿਰ ਉਹ ਚੁੱਪਚਾਪ ਟਿਕ ਕੇ ਬੈਠ ਜਾਂਦੇ ਨੇ। ਪਰ ਕੁਝ ਦਿਨਾਂ ਬਾਅਦ ਹਰੀ ਨੂੰ ਬਿਜ਼ਨਸ ਦੇ ਵਿੱਚ ਘਾਟਾ ਪੈਂਦਾ ਹੈ ਤੇ ਹਰੀ ਬਹੁਤ ਹੀ ਪਰੇਸ਼ਾਨ ਰਹਿਣ ਲੱਗਦਾ ਹੈ। ਹਰੀ ਨੂੰ ਪੈਸਿਆਂ ਦੀ ਲੋੜ ਸੀ, ਪਰ ਹੁਣ ਪੈਸੇ ਹਰੀ ਕੋਲ ਬਿਲਕੁਲ ਵੀ ਨਹੀਂ ਸੀ। ਹਰੀ ਆਪਣੇ ਮਿੱਤਰਾਂ ਤੋਂ, ਆਪਣੇ ਆਂਢੀਆਂ ਗੁਆਂਢੀਆਂ ਤੋਂ ਪੈਸੇ ਮੰਗਦਾ ਹੈ, ਪਰ ਉਹਨੂੰ ਕੋਈ ਵੀ ਪੈਸੇ ਨਹੀਂ ਦਿੰਦਾ। ਹਰੀ ਬਹੁਤ ਹੀ ਪਰੇਸ਼ਾਨ ਹੋ ਜਾਂਦਾ ਹੈ ਤੇ ਚੁੱਪਚਾਪ ਕੰਮ ਤੋਂ ਆ ਕੇ ਆਪਣੇ ਘਰ ਦੇ ਵਿੱਚ ਬੈੱਡ ਉੱਪਰ ਪੈ ਜਾਂਦਾ ਹੈ।
ਹਰੀ ਨੂੰ ਨੀਂਦ ਆ ਜਾਂਦੀ ਹੈ। ਹਰੀ ਪਿਆ ਹੋਇਆ ਸੋਚਦਾ ਸੀ ਕਿ ਜਦੋਂ ਮੇਰੇ ਉੱਪਰ ਚੰਗਾ ਸਮਾਂ ਸੀ, ਸਾਰੇ ਆ ਕੇ ਮਿਲਦੇ ਸੀ, ਪਰ ਹੁਣ ਕਿਸੇ ਨੇ ਹਾਲ ਨਹੀਂ ਪੁੱਛਿਆ, ਮੇਰੀ ਕਿਸੇ ਨੇ ਮਦਦ ਨਹੀਂ ਕੀਤੀ। ਹਰੀ ਸੋਚਦਾ ਹੈ ਕਿ ਔਖੇ ਵੇਲੇ ਤਾਂ ਰੱਬ ਵੀ ਸਾਥ ਛੱਡ ਗਿਆ, ਉਹ ਵੀ ਮਦਦ ਨਹੀਂ ਕਰ ਰਿਹਾ। ਰਵੀ ਨੂੰ ਨੀਂਦ ਆ ਜਾਂਦੀ ਹੈ ਤੇ ਰਵੀ ਇੱਕ ਸੁਪਨਾ ਵੇਖਦਾ ਹੈ। ਸੁਪਨੇ ਦੇ ਵਿੱਚ ਰਵੀ ਇੱਕ ਬੀਚ ਤੇ ਜਾ ਰਿਹਾ ਸੀ। ਰਵੀ ਵੇਖਦਾ ਹੈ ਕਿ ਉਸ ਦਾ ਕੰਮਕਾਰ ਪਹਿਲਾਂ ਵਾਂਗੂ ਸਾਰਾ ਕੁਝ ਸਹੀ ਹੋ ਗਿਆ ਤੇ ਰੱਬ ਉਸ ਦੇ ਨਾਲ-ਨਾਲ ਚੱਲ ਰਿਹਾ ਹੈ। ਰਵੀ ਇੱਕ ਬੀਚ ਤੇ ਜਾ ਰਿਹਾ ਹੈ, ਉਸ ਦੇ ਪੈਰਾਂ ਦੇ ਨਿਸ਼ਾਨ ਮਿੱਟੀ ਦੀ ਰੇਤ ਤੇ ਬਣ ਰਹੇ ਨੇ ਤੇ ਰੱਬ ਵੀ ਨਾਲ-ਨਾਲ ਤੁਰਦਾ ਹੈ। ਰੱਬ ਦੇ ਪੈਰਾਂ ਦੇ ਨਿਸ਼ਾਨ ਮਿੱਟੀ ਤੇ ਬਣ ਰਹੇ ਨੇ। ਰਵੀ ਇਹ ਗੱਲ ਵੇਖ ਕੇ ਬਹੁਤ ਖੁਸ਼ ਹੁੰਦਾ ਹੈ ਕਿ ਰੱਬ ਮੇਰੇ ਨਾਲ-ਨਾਲ ਚੱਲਦਾ ਹੈ। ਪਰ ਫੇਰ ਰਵੀ ਨੂੰ ਯਾਦ ਆਉਂਦਾ ਹੈ ਕਿ ਮੇਰਾ ਤਾਂ ਸਭ ਕੁਝ ਬਰਬਾਦ ਹੈ, ਮੇਰੇ ਕੋਲ ਤਾਂ ਕੋਈ ਪੈਸਾ ਨਹੀਂ। ਤਾਂ ਫੇਰ ਰਵੀ ਆਪਣੇ ਸੁਪਨੇ ਦੇ ਵਿੱਚ ਪਰੇਸ਼ਾਨ ਰਹਿਣ ਲੱਗਦਾ ਹੈ ਤੇ ਰਵੀ ਫੇਰ ਉਸੇ ਬੀਚ ਤੇ ਜਾਂਦਾ ਹੈ। ਰਵੀ ਰੇਤ ਤੇ ਚੱਲ ਰਿਹਾ ਸੀ। ਰਵੀ ਵੇਖਦਾ ਹੈ ਕਿ ਸਿਰਫ ਉਸ ਦੇ ਪੈਰਾਂ ਦੇ ਨਿਸ਼ਾਨ ਬਣੇ ਹੋਏ ਸੀ। ਹਰੀ ਸੋਚਦਾ ਹੈ ਕਿ ਰੱਬ ਵੀ ਸਾਥ ਛੱਡ ਗਿਆ, ਮੇਰੇ ਤੇ ਮਾੜਾ ਸਮਾਂ ਕੀ ਆਇਆ, ਰੱਬ ਦੇ ਪੈਰਾਂ ਦੇ ਨਿਸ਼ਾਨ ਬਣ ਹੀ ਨਹੀਂ ਰਹੇ। ਰਵੀ ਸੋਚਦਾ ਹੈ ਕਿ ਮੈਂ ਰੱਬ ਨੂੰ ਮੰਨਦਾ, ਪਰ ਰੱਬ ਨੇ ਮੇਰਾ ਸਾਥ ਨਹੀਂ ਦਿੱਤਾ। ਹੁਣ ਮਾੜਾ ਟਾਈਮ ਚੱਲਿਆ ਤੇ ਰੱਬ ਸਾਥ ਛੱਡ ਗਿਆ, ਪੈਰਾਂ ਦੇ ਨਿਸ਼ਾਨ ਹੀ ਨਹੀਂ ਬਣ ਰਹੇ। ਰਵੀ ਸੁਪਨੇ ਦੇ ਵਿੱਚ ਵੇਖਦਾ ਹੈ ਕਿ ਕੁਝ ਸਮਾਂ ਪਾ ਕੇ ਸਭ ਕੁਝ ਸਹੀ ਹੋ ਜਾਂਦਾ ਹੈ, ਬਿਲਕੁਲ ਬਿਜ਼ਨਸ ਸਭ ਕੁਝ ਸਹੀ ਹੋ ਜਾਂਦਾ ਹੈ ਤੇ ਰਵੀ ਫੇਰ ਉਸੇ ਬੀਚ ਤੇ ਜਾਂਦਾ ਹੈ ਤੇ ਜਦੋਂ ਰਵੀ ਚੱਲਦਾ ਹੈ ਤਾਂ ਉਸਦੇ ਪੈਰਾਂ ਦੇ ਨਿਸ਼ਾਨ ਦੇ ਨਾਲ ਰੱਬ ਦੇ ਪੈਰਾਂ ਦੇ ਨਿਸ਼ਾਨ ਬਣ ਰਹੇ ਸੀ। ਤਾਂ ਰਵੀ ਇੱਕ ਸਵਾਲ ਕਰਦਾ ਹੈ ਕਿ ਮੇਰੇ ਤੇ ਜਦੋਂ ਮਾੜਾ ਸਮਾਂ ਆਇਆ ਤੁਸੀਂ ਮੈਨੂੰ ਛੱਡ ਗਏ, ਅੱਜ ਚੰਗਾ ਸਮਾਂ ਆਇਆ ਤੁਹਾਡੇ ਫੇਰ ਪੈਰਾਂ ਦੇ ਨਿਸ਼ਾਨ ਬਣ ਰਹੇ ਨੇ। ਤਾਂ ਫੇਰ ਅੱਗੋਂ ਰੱਬ ਜਵਾਬ ਦਿੰਦਾ ਹੈ ਕਿ ਜੋ ਤੈਨੂੰ ਲੱਗ ਰਿਹਾ ਸੀ ਮਾੜੇ ਟਾਈਮ ਵਿੱਚ ਸਿਰਫ ਤੇਰੇ ਪੈਰਾਂ ਦੇ ਨਿਸ਼ਾਨ ਬਣ ਰਹੇ ਨੇ, ਉਹ ਤੇਰੇ ਪੈਰਾਂ ਦੇ ਨਿਸ਼ਾਨ ਤਾਂ ਹੈਗੇ ਨਹੀਂ ਸੀ, ਉਹ ਮੇਰੇ ਪੈਰਾਂ ਦੇ ਨਿਸ਼ਾਨ ਸੀ ਤੇ ਮੈਂ ਤੈਨੂੰ ਆਪਣੀ ਝੋਲੀ ਦੇ ਵਿੱਚ ਚੁੱਕਿਆ ਹੋਇਆ ਸੀ ਕਿ ਤੇਰਾ ਹੋਰ ਨੁਕਸਾਨ ਨਾ ਹੋਵੇ। ਹਰੀ ਸਮਝ ਜਾਂਦਾ ਹੈ ਕਿ ਰੱਬ ਮੇਰੇ ਨਾਲ ਹੈ, ਬੇਸ਼ੱਕ ਲੋਕ ਕੁਝ ਵੀ ਕਰਨ ਪਰ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਰੱਬ ਮੇਰਾ ਮਾੜਾ ਨਹੀਂ ਹੋਣ ਦੇਗਾ। ਮੈਂ ਤਾਂ ਸਿਰਫ ਰੱਬ ਨੂੰ ਯਾਦ ਕਰਨਾ ਹੈ, ਉਹਨਾਂ ਦੀ ਇਬਾਦਤ ਕਰਨੀ ਹੈ ਤੇ ਰੱਬ ਔਖੇ ਵੇਲੇ ਮੈਨੂੰ ਯਾਦ ਕਰੇਗਾ। ਰਵੀ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਰਵੀ ਉੱਠ ਕੇ ਮਿਹਨਤ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਹੌਲੀ-ਹੌਲੀ ਸਭ ਕੁਝ ਸਹੀ ਹੋ ਜਾਂਦਾ ਹੈ। ਇਹ ਕਹਾਣੀ ਦਰਅਸਲ ਹਰੀ ਦੀ ਨਹੀਂ ਸੀ, ਇਹ ਆਪਣੀ ਹੈ। ਜਦੋਂ ਆਪਣੇ ਤੇ ਮਾੜਾ ਸਮਾਂ ਆਉਂਦਾ ਤਾਂ ਉਦੋਂ ਫਿਰ ਘਬਰਾਉਣ ਦੀ ਲੋੜ ਨਹੀਂ ਹੁੰਦੀ। ਆਪਾਂ ਚੰਗੇ ਸਮੇਂ ਦੇ ਵਿੱਚ ਰੱਬ ਨੂੰ ਯਾਦ ਰੱਖਣਾ ਤੇ ਫਿਰ ਮਾੜੇ ਸਮੇਂ ਦੇ ਵਿੱਚ ਰੱਬ ਆਪਾਂ ਨੂੰ ਯਾਦ ਰੱਖੇਗਾ। ਲੋਕ ਚਾਹੇ ਆਪਣਾ ਕਿੰਨਾ ਵੀ ਮਾੜਾ ਕਰਨ, ਪਰ ਆਪਾਂ ਕਿਸੇ ਦਾ ਵੀ ਮਾੜਾ ਨਹੀਂ ਕਰਨਾ। ਜਦੋਂ ਆਪਾਂ ਕਿਸੇ ਦਾ ਮਾੜਾ ਨਹੀਂ ਕਰਾਂਗੇ ਤਾਂ ਉਹ ਆਪਣਾ ਮਾੜਾ ਨਹੀਂ ਹੋਣ ਦੇਗਾ। ਤੇ ਜਿਨ੍ਹਾਂ ਨੇ ਆਪਣਾ ਮਾੜਾ ਕੀਤਾ ਹੋਇਆ ਫਿਰ ਉਹ ਤੁਹਾਡੇ ਸਾਹਮਣੇ ਬਰਬਾਦ ਹੋਣਗੇ, ਕਿਉਂਕਿ ਜੋ ਆਪਾਂ ਬੀਜਦੇ ਹਾਂ ਉਹੀ ਵੱਢਦੇ ਹਾਂ। ਜਦੋਂ ਆਪਾਂ ਕਿਸੇ ਲਈ ਟੋਆ ਪੁੱਟਦੇ ਹਾਂ ਤਾਂ ਪਹਿਲਾਂ ਆਪ ਉਹਦੇ ਵਿੱਚ ਡਿੱਗਦੇ ਹਾਂ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।